wishav warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਕੋਮਲਪ੍ਰੀਤ ਕੌਰ ਤਾਂ ਹਾਜ਼ਰ ਹੋਏ ਹਾਂ ਅੱਜ ਦੀਆਂ ਮੁੱਖ ਖਬਰਾਂ ਦੇ ਨਾਲ। ਤਾਂ ਇਸ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਤੇ ਉਹਨਾਂ ਦੇ ਨਾਲ ਹੀ ਕੈਬਨਿਟ ਮੰਤਰੀ ਸੰਜੀਵ ਅਰੋੜਾ ਦੀ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ। ਪ੍ਰੈਸ ਵਾਰਤਾ ਨੂੰ ਥੋੜਾ ਸੰਬੋਧਨ ਕੀਤਾ ਗਿਆ ਤੇ ਉਹਨਾਂ ਦੇ ਨਾਲ ਹੀ ਕੈਬਨਿਟ ਮੰਤਰੀ ਸੰਜੀਵ ਅਰੋੜਾ ਵੀ ਮੌਜੂਦ ਸਨ। ਦੱਸ ਦਿੰਦੇ ਹਾਂ ਕਿ ਉਹ ਬੈਂਗਲੁਰੂ ਪਹੁੰਚੇ ਹੋਏ, ਜਿੱਥੇ ਇਨਵੈਸਟ Punjab ਦੀ ਮੀਟਿੰਗ ਤੋਂ ਬਾਅਦ ਉਹਨਾਂ ਦੇ ਵੱਲੋਂ ਮੀਡੀਆ ਨੂੰ ਜਿਹੜਾ ਸੰਬੋਧਨ ਕੀਤਾ ਗਿਆ, ਗੱਲਬਾਤ ਕੀਤੀ ਗਈ। ਉਹਨਾਂ ਦੇ ਨਾਲ ਹੀ ਕੈਬਨਿਟ ਮੰਤਰੀ ਸੰਜੀਵ ਅਰੋੜਾ ਨੇ ਬੈਂਗਲੁਰੂ ਵਿਖੇ ਦੇਸ਼ ਦੇ ਪ੍ਰਮੁੱਖ ਉਦਯੋਗਪਤੀਆਂ ਦੇ ਨਾਲ ਮੁਲਾਕਾਤ ਕੀਤੀ। ਅਦਿਤੀ ਨੰਦਾ ਅਤੇ ਵਿਸ਼ਵੇਸ਼ਵਰਨ ਰਾਮਸਵਾਮੀ ਨਾਲ Punjab ਦੇ ਵਿੱਚ ਵੱਡੇ ਪੱਧਰ ਤੇ ਨਿਵੇਸ਼ ਲਿਆਉਣ ਬਾਰੇ ਵਿਚਾਰ ਵਟਾਂਦਰਾ ਵੀ ਜਿਹੜਾ ਕੀਤਾ ਗਿਆ।
और पंजाबी आपको कभी भीख मांगता हुआ नहीं मिलेगा। पंजाबी आपको हार्ड वर्क करते हुए मिल जाएंगे। उस हार्ड वर्क के बाद 2 साल बाद जाओगे तो बहुत बड़ी पोजीशन पे मिल जाएंगे वही बंदे पूरी दुनिया में। फिजी से दुनिया शुरू होती है, पहले सूरज फिजी में आता है, पूरा फिजी इंडियंस का ही है। हरियाणा का ही था जो महेंद्र, वो जो प्रधानमंत्री बन गया था, तब हरियाणा Punjab एक ही जैसे थे। तब जब वो गए थे, माइग्रेट हुए, तो वेस्ट कोस्ट तक, कैलिफोर्निया तक आपको पंजाबी मिल जाएंगे। मतलब कहा तो ये भी जाता है कि अगर चांद पर कभी दुनिया बसी, नासा ने या एलन मस्क ने कभी कॉलोनी वगैरह वहां काटी कोई, तो ऑलरेडी वहां पे पंजाबी ढाबा तो होगा ही। और वो मस्क पूछेगा आप कब आ गए थे, वो कहेगा मैं तो बहुत देर पहले आ गया था, एक ट्रैवल एजेंट से बात हुई थी अमेरिका ले जाने की, फगवाड़ा का था वो, लेकिन पता नहीं कहाँ छोड़ गया यार। तो मैंने सोचा कभी ना कभी यहाँ भी लोग आ जाएंगे जहीं बस जाते हैं। तो इतना हमारा जुनून रहता है काम के लिए और कुछ करने के लिए। मुश्किल से मुश्किल हालात में पंजाबी जो है वो रहना जानते हैं। हमारे पुरखे, हमारे बुजुर्ग जो हैं, जो धाड़ भी आते थे देश को, दिल्ली को लूटने के लिए, तो Punjab के रास्ते आते थे, चाहे वो तुर्की से आते थे, चाहे वो ईरान से आते थे, जितने भी दिल्ली को लूटने आते थे, तो हमारे बुजुर्गों के साथ दो बार उनकी भिड़ंत होती थी, एक बार जाते हुए, एक बार दिल्ली लूटने के बाद आते हुए। तो हमारे ब्लड में फाइट है, हमारे ब्लड में गुरुओं का आशीर्वाद है, जिन्होंने जुल्म के विरुद्ध लड़ना सिखाया। ऐसी धरती है, Punjab वरदान है, बाबा साहब ने जैसे बताया।
ਸ਼੍ਰੋਮਣੀ akali dal ਦੇ ਵੱਲੋਂ ਹੜ੍ਹ ਪੀੜਤਾਂ ਦੀ ਹਰ ਸੰਭਵ ਮਦਦ ਦਾ ਜਿਹੜਾ ਐਲਾਨ ਕੀਤਾ ਗਿਆ ਤੇ ਜਿਸ ਦੇ ਚੱਲਦਿਆਂ ਉਹਨਾਂ ਦੇ ਵੱਲੋਂ ਜਿਹੜੇ ਕਿ ਵੱਖ-ਵੱਖ ਥਾਵਾਂ ਤੇ ਜਾ ਕੇ ਹੜ੍ਹ ਪੀੜਤਾਂ ਦੀ ਮਦਦ ਕੀਤੀ ਵੀ ਜਾ ਰਹੀ ਹੈ। ਸ਼੍ਰੋਮਣੀ akali dal ਨੇ ਹੜ੍ਹ ਪੀੜਤਾਂ ਦੀ ਹਰ ਸੰਭਵ ਮਦਦ ਦਾ ਐਲਾਨ ਕੀਤਾ ਸੀ ਤੇ ਜਿਸ ਦੇ ਚੱਲਦੇ ਉਹਨਾਂ ਦੇ ਵੱਲੋਂ ਪਸ਼ੂਆਂ ਦੇ ਲਈ ਚਾਰਾ, ਡੀਜ਼ਲ ਅਤੇ ਫੌਗਿੰਗ ਸਮੇਤ ਬਾਕੀ ਪ੍ਰਬੰਧ ਵੀ ਕੀਤੇ ਗਏ ਸਨ। ਤੇ ਦੱਸ ਦਿੰਦੇ ਹਾਂ ਕਿ ਬਠਿੰਡਾ ਤੋਂ ਅਜਨਾਲਾ ਹਲਕੇ ਦੇ ਕਿਸਾਨ ਵੀਰਾਂ ਲਈ 500 ਕੁਇੰਟਲ ਕਣਕ ਦਾ ਬੀਜ ਉਹਨਾਂ ਦੇ ਵੱਲੋਂ ਭੇਜਿਆ ਗਿਆ। ਸੁਖਬੀਰ ਸਿੰਘ ਬਾਦਲ ਦੇ ਵੱਲੋਂ ਇਹ ਜਾਣਕਾਰੀ ਮੀਡੀਆ ਨੂੰ ਸਾਂਝੀ ਕੀਤੀ ਗਈ ਹੈ ਤੇ ਆਓ ਸੁਣਦੇ ਹਾਂ।
ਜਿਵੇਂ ਮੈਂ ਡੇਢ ਮਹੀਨਾ ਪਹਿਲੇ ਕਿਹਾ ਸੀ ਕਿ ਸ਼੍ਰੋਮਣੀ akali dal ਹਰ ਕਿਸਮ ਦੀ ਜੋ ਲੋੜ ਹੈ ਹੜ੍ਹ ਪੀੜਤ ਇਲਾਕੇ ਵਾਸਤੇ, ਉਹਦੀ ਅਸੀਂ ਪੂਰੀ ਜ਼ਿੰਮੇਵਾਰੀ ਲਵਾਂਗੇ। ਤੇ ਉਸ ਸੰਬੰਧ ਵਿੱਚ ਅਸੀਂ ਜਿਵੇਂ ਪਸ਼ੂਆਂ ਵਾਸਤੇ ਚਾਰੇ ਦੀ ਲੋੜ ਸੀ, ਉਹ ਇੰਤਜ਼ਾਮ ਕੀਤਾ, ਫਿਰ ਰਾਸ਼ਨ ਦੀ ਲੋੜ ਸੀ, ਉਹ ਇੰਤਜ਼ਾਮ ਕੀਤਾ, ਤਰਪਾਲਾਂ ਦੀ ਲੋੜ ਸੀ, ਮੱਛਰਦਾਨੀਆਂ ਦੀ ਲੋੜ ਸੀ, ਇਲਾਕੇ ਸਪਰੇਅ ਕਰਨ ਦੀ ਲੋੜ ਸੀ, ਉਹ ਸਾਰਾ ਅਸੀਂ ਕਰਕੇ ਉਹ ਕੀਤਾ। ਤੇ ਅਸੀਂ ਆਹ ਵੀ ਕਿਹਾ ਸੀ ਕਿ ਅਸੀਂ ਜ਼ਮੀਨ ਜਿੱਥੇ ਕਿਸਾਨ ਦੀ ਫਸਲ ਤਬਾਹ ਹੋ ਗਈ, ਕਿਸਾਨਾਂ ਦੀ ਬੜੀ ਮੰਗ ਹੈ ਕਿ ਸਾਨੂੰ ਬੀਜ ਵੀ ਦਿੱਤਾ ਜਾਏ। ਸੋ ਅੱਜ ਬੀਜ ਦੇਣ ਦੀ ਗੱਲ ਸ਼ੁਰੂਆਤ ਹੋਈ ਹੈ। ਬਠਿੰਡਾ ਦਿਹਾਤੀ ਹਲਕੇ ਦੇ ਲੋਕਾਂ ਦਾ ਮੈਂ ਧੰਨਵਾਦ ਕਰਦਾ, ਸਾਡੇ ਵਰਕਰਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਰਿਆਂ ਨੇ ਆਪਣਾ ਯੋਗਦਾਨ ਪਾ ਕੇ ਅੱਜ ਅਜਨਾਲੇ ਹਲਕੇ 'ਚ ਆ ਵੱਡਾ ਟਰੱਕ 500 ਕੁਇੰਟਲ ਬੀਜ, ਅਗਲੀ ਫਸਲ ਵਾਸਤੇ ਬੀਜ 500 ਕੁਇੰਟਲ ਅੱਜ ਅਜਨਾਲੇ ਭੇਜ ਰਹੇ ਹਾਂ। ਤੇ ਅਗਲੇ ਦਿਨਾਂ 'ਚ ਅਸੀਂ ਤਕਰੀਬਨ ਹਰ ਹਲਕੇ 'ਚ ਹੁਣ ਬੀਜ ਦੀ ਸੇਵਾ ਜਿਹੜੀ ਅਸੀਂ ਅੱਜ ਤੋਂ ਸ਼ੁਰੂ ਹੋ ਗਈ ਹੈ ਤੇ ਬਾਕੀ ਹਲਕਿਆਂ 'ਚ ਵੀ ਅਸੀਂ ਬੀਜ ਵੰਡਾਂਗੇ।
ਤੇ ਉਧਰ ਹੀ Punjab ਦੇ ਮੌਸਮ ਨੂੰ ਲੈ ਕੇ ਵੀ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਜੀ ਹਾਂ, ਦੱਸ ਦਿੰਦੇ ਕਿ ਇਸ ਵਾਰ ਜਿਹੜੀ ਕਿ ਧੁੰਦ ਜਲਦੀ ਪੈਣ ਦੀ ਵੀ ਭਵਿੱਖਬਾਣੀ ਕੀਤੀ ਗਈ ਹੈ। Punjab ਦੇ ਮੌਸਮ ਨੂੰ ਲੈ ਕੇ ਤਾਜ਼ਾ ਜਾਣਕਾਰੀ ਸਾਹਮਣੇ ਆਈ ਹੈ। ਸੂਬੇ ਵਿੱਚ ਵੱਧ ਤੋਂ ਵੱਧ ਤਾਪਮਾਨ ਦੇ ਵਿੱਚ ਮਾਮੂਲੀ ਵਾਧਾ ਦਰਜ ਕੀਤਾ ਗਿਆ ਅਤੇ ਘੱਟੋ ਘੱਟ ਤਾਪਮਾਨ ਦੇ ਵਿੱਚ ਗਿਰਾਵਟ ਆਈ। ਵਿਭਾਗ ਦੇ ਮੁਤਾਬਕ ਆਸਮਾਨ ਸਾਫ਼ ਰਹੇਗਾ ਅਤੇ ਧੁੱਪ ਰਹੇਗੀ। ਮੌਸਮ ਵਿਭਾਗ ਦੇ ਅਨੁਸਾਰ ਅਗਲੇ 15 ਦਿਨਾਂ ਤੱਕ ਦੁਪਹਿਰ ਵੇਲੇ ਧੁੱਪ ਨਿਕਲਣ ਹਲਕੀ ਗਰਮੀ ਮਹਿਸੂਸ ਵੀ ਕੀਤੀ ਜਾ ਸਕਦੀ ਹੈ, ਪਰ ਸ਼ਾਮ ਅਤੇ ਰਾਤਾਂ ਠੰਡੀਆਂ ਰਹਿਣਗੀਆਂ। ਵਿਭਾਗ ਦੇ ਅਨੁਸਾਰ 15 ਦਿਨਾਂ ਤੱਕ Punjab ਦੇ ਜ਼ਿਆਦਾਤਰ ਸ਼ਹਿਰਾਂ ਵਿੱਚ ਤਾਪਮਾਨ 30 ਤੋਂ 32 ਡਿਗਰੀ ਸੈਲਸੀਅਸ ਦੇ ਆਸ-ਪਾਸ ਰਹੇਗਾ, ਜਦਕਿ ਰਾਤ ਦਾ ਘੱਟੋ ਘੱਟ ਤਾਪਮਾਨ 15 ਤੋਂ 19 ਡਿਗਰੀ ਸੈਲਸੀਅਸ ਦੇ ਵਿਚਕਾਰ ਰਹਿਣ ਦੀ ਉਮੀਦ ਦੱਸੀ ਜਾ ਰਹੀ ਹੈ। ਇਸ ਦੌਰਾਨ ਸਰਹੱਦੀ ਜ਼ਿਲ੍ਹਿਆਂ ਅੰਮ੍ਰਿਤਸਰ, ਗੁਰਦਾਸਪੁਰ ਅਤੇ ਪਠਾਨਕੋਟ ਵਿੱਚ ਵੱਧ ਤੋਂ ਵੱਧ ਤਾਪਮਾਨ ਆਮ ਨਾਲੋਂ ਘੱਟ ਰਹਿਣ ਦੀ ਉਮੀਦ ਹੈ। ਅੰਮ੍ਰਿਤਸਰ ਦਾ ਵੱਧ ਤੋਂ ਵੱਧ ਤਾਪਮਾਨ 31 ਡਿਗਰੀ ਸੈਲਸੀਅਸ ਦਰਜ ਕੀਤਾ, ਜੋ ਆਮ ਨਾਲੋਂ 1.3 ਡਿਗਰੀ ਘੱਟ ਹੈ। ਬਠਿੰਡਾ ਵਿੱਚ ਸੂਬੇ ਦਾ ਸਭ ਤੋਂ ਵੱਧ ਤਾਪਮਾਨ 33.8 ਡਿਗਰੀ ਸੈਲਸੀਅਸ ਦਰਜ ਕੀਤਾ ਗਿਆ। ਲੁਧਿਆਣਾ ਵਿੱਚ ਤਾਪਮਾਨ 32 ਡਿਗਰੀ, ਪਟਿਆਲਾ 'ਚ 33, ਗੁਰਦਾਸਪੁਰ 'ਚ 30.8 ਡਿਗਰੀ, ਫਿਰੋਜ਼ਪੁਰ ਦੇ ਵਿੱਚ 32.9 ਡਿਗਰੀ, ਹੁਸ਼ਿਆਰਪੁਰ ਵਿੱਚ 29.9 ਡਿਗਰੀ ਅਤੇ ਮੋਹਾਲੀ ਵਿੱਚ 32 ਡਿਗਰੀ ਦਰਜ ਕੀਤਾ ਗਿਆ।
ਰੁਖ ਕਰਦੇ ਅਗਲੀ ਖਬਰ ਦੇ ਵੱਲ। ਮਾਨ ਸਰਕਾਰ ਯਾਨੀ Punjab ਸਰਕਾਰ ਦੇ ਵੱਲੋਂ ਕਰੋੜਾਂ ਰੁਪਏ ਦੀ ਰਾਸ਼ੀ ਜਾਰੀ ਕੀਤੀ ਗਈ ਹੈ। ਸਮਾਜਿਕ ਨਿਆਂ, ਅਧਿਕਾਰਤਾ ਅਤੇ ਘੱਟ ਗਿਣਤੀ ਮੰਤਰੀ ਡਾਕਟਰ ਬਲਜੀਤ ਕੌਰ ਨੇ ਦੱਸਿਆ, Punjab ਸਰਕਾਰ ਵੱਲੋਂ ਆਸ਼ੀਰਵਾਦ ਸਕੀਮ ਤਹਿਤ ਚਾਲੂ ਵਿੱਤੀ ਸਾਲ 2025-26 ਦੌਰਾਨ ਪਛੜੀਆਂ ਸ਼੍ਰੇਣੀਆਂ ਤੇ ਆਰਥਿਕ ਤੌਰ ਤੇ ਕਮਜ਼ੋਰ ਵਰਗਾਂ ਦੇ 1718 ਲਾਭਪਾਤਰੀਆਂ ਦੇ ਲਈ 8.76 ਕਰੋੜ ਰੁਪਏ ਦੀ ਰਾਸ਼ੀ ਜਾਰੀ ਕੀਤੀ ਹੈ। ਇਸ ਸੰਬੰਧੀ ਹੋਰ ਜਾਣਕਾਰੀ ਦਿੰਦਿਆਂ ਡਾਕਟਰ ਬਲਜੀਤ ਕੌਰ ਨੇ ਕਿਹਾ ਕਿ ਆਸ਼ੀਰਵਾਦ ਸਕੀਮ ਤਹਿਤ ਜ਼ਿਲ੍ਹਾ ਬਰਨਾਲਾ, ਬਠਿੰਡਾ, ਫਰੀਦਕੋਟ, ਫਿਰੋਜ਼ਪੁਰ, ਸ੍ਰੀ ਫਤਿਹਗੜ੍ਹ ਸਾਹਿਬ, ਗੁਰਦਾਸਪੁਰ, ਹੁਸ਼ਿਆਰਪੁਰ, ਜਲੰਧਰ, ਮੋਗਾ, ਸ੍ਰੀ ਮੁਕਤਸਰ ਸਾਹਿਬ, ਪਟਿਆਲਾ, ਰੂਪਨਗਰ, ਐਸਏਐਸ ਨਗਰ, ਐਸਬੀਐਸ ਨਗਰ, ਸੰਗਰੂਰ ਅਤੇ ਮਲੇਰਕੋਟਲਾ ਦੇ ਕੁੱਲ 1718 ਲਾਭਪਾਤਰੀਆਂ ਦੀਆਂ ਦਰਖਾਸਤਾਂ ਪ੍ਰਾਪਤ ਹੋਈਆਂ ਤੇ ਇਹਨਾਂ ਸਭ ਨੂੰ ਕਵਰ ਕਰਨ ਦੇ ਲਈ 8.76 ਕਰੋੜ ਰੁਪਏ ਜਾਰੀ ਕੀਤੇ ਗਏ ਨੇ। ਤੇ ਉਹਨਾਂ ਨੇ ਅੱਗੇ ਦੱਸਿਆ ਕਿ ਜ਼ਿਲ੍ਹਾ ਬਰਨਾਲਾ ਦੇ 7, ਬਠਿੰਡਾ ਦੇ 171, ਫਰੀਦਕੋਟ ਦੇ 14, ਫਿਰੋਜ਼ਪੁਰ ਦੇ 46, ਫਤਿਹਗੜ੍ਹ ਸਾਹਿਬ ਦੇ 61, ਗੁਰਦਾਸਪੁਰ ਦੇ 344, ਹੁਸ਼ਿਆਰਪੁਰ ਦੇ 23, ਜਲੰਧਰ ਦੇ 174, ਮੋਗਾ ਦੇ 173, ਸ਼੍ਰੀ ਮੁਕਤਸਰ ਸਾਹਿਬ ਦੇ 42, ਪਟਿਆਲਾ ਦੇ 148, ਰੂਪਨਗਰ ਦੇ 154, ਐਸਐਸ ਨਗਰ 'ਚ 82, ਐਸਬੀਐਸ ਨਗਰ 123, ਸੰਗਰੂਰ 101 ਅਤੇ ਮਲੇਰਕੋਟਲਾ ਦੇ 95 ਲਾਭਪਾਤਰੀਆਂ ਨੂੰ ਲਾਭ ਦਿੱਤਾ ਗਿਆ। ਤੇ ਉਹਨਾਂ ਨੇ ਕਿਹਾ ਕਿ ਆਸ਼ੀਰਵਾਦ ਸਕੀਮ ਤਹਿਤ ਘੱਟ ਆਮਦਨੀ ਵਾਲੇ ਪਰਿਵਾਰਾਂ ਦੀਆਂ ਲੜਕੀਆਂ ਦੇ ਵਿਆਹ ਦੇ ਲਈ 51,000 ਰੁਪਏ ਦੀ ਵਿੱਤੀ ਸਹਾਇਤਾ ਮੁਹੱਈਆ ਕਰਵਾਈ ਜਾਂਦੀ ਹੈ। ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਵੀ ਇੱਕ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਅਕਾਲੀ ਆਗੂ ਬਿਕਰਮ ਮਜੀਠੀਆ ਨੂੰ ਲੈ ਕੇ ਇੱਕ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਜੀ ਹਾਂ, ਬਿਕਰਮ ਸਿੰਘ ਮਜੀਠੀਆ ਨੂੰ ਹਾਈ ਕੋਰਟ ਤੋਂ ਰਾਹਤ ਨਹੀਂ ਮਿਲੀ ਹੈ। ਦੱਸਣਯੋਗ ਹੈ ਕਿ ਸ਼੍ਰੋਮਣੀ akali dal ਆਗੂ ਬਿਕਰਮ ਸਿੰਘ ਮਜੀਠੀਆ ਨੂੰ ਅਜੇ ਤੱਕ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਵਿੱਚ ਰਾਹਤ ਨਹੀਂ ਮਿਲੀ। Punjab ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਮਜੀਠੀਆ ਵਿਰੁੱਧ ਦਾਇਰ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਵਿੱਚ ਉਹਨਾਂ ਦੀ ਜ਼ਮਾਨਤ ਪਟੀਸ਼ਨ ਤੇ ਸੁਣਵਾਈ ਕੀਤੀ ਗਈ। ਸੁਣਵਾਈ ਦੇ ਦੌਰਾਨ ਵਿਜੀਲੈਂਸ ਬਿਊਰੋ ਵੱਲੋਂ ਦੁਬਾਰਾ ਸਮਾਂ ਮੰਗਿਆ ਗਿਆ ਤੇ ਹੁਣ ਇਸ ਮਾਮਲੇ ਤੇ ਅੰਤਿਮ ਬਹਿਸ 29 ਅਕਤੂਬਰ ਨੂੰ ਹੋਵੇਗੀ। ਜੀ ਹਾਂ, ਸੁਣਵਾਈ ਤੋਂ ਬਾਅਦ ਬਿਕਰਮ ਸਿੰਘ ਮਜੀਠੀਆ ਦੇ ਵਕੀਲ ਅਰਸ਼ਦੀਪ ਸਿੰਘ ਕਲੇਰ ਨੇ ਕਿਹਾ ਕਿ ਪਿਛਲੀ ਸੁਣਵਾਈ ਤੇ ਅਦਾਲਤ ਨੇ ਸਰਕਾਰ ਨੂੰ 2 ਹਫ਼ਤਿਆਂ ਦੇ ਅੰਦਰ ਜਵਾਬ ਦਾਇਰ ਕਰਨ ਦੇ ਲਈ ਕਿਹਾ ਸੀ। ਸੋ ਸਾਨੂੰ ਇੱਕ ਹਫ਼ਤਾ ਦਿੱਤਾ ਗਿਆ ਸੀ ਤਾਂ ਜੋ ਜੇਕਰ ਅਸੀਂ ਇਸ ਨਾਲ ਸੰਬੰਧਿਤ ਕੁਝ ਵੀ ਦਾਇਰ ਕਰਨਾ ਚਾਹੁੰਦੇ ਹਾਂ ਤਾਂ ਅਸੀਂ ਅਜਿਹਾ ਕਰ ਸਕਦੇ ਹਾਂ। ਪਰ ਜਿਵੇਂ ਹੀ ਸੁਣਵਾਈ ਸ਼ੁਰੂ ਹੋਈ, ਵਿਜੀਲੈਂਸ ਨੇ ਫਿਰ ਦੁਬਾਰਾ ਸਮਾਂ ਮੰਗਿਆ। ਕਲੇਰ ਨੇ ਕਿਹਾ ਕਿ ਇਸ ਤੋਂ ਸਾਫ਼ ਪਤਾ ਲੱਗਦਾ ਹੈ ਕਿ ਸਰਕਾਰ ਕੋਲ ਕਹਿਣ ਦੇ ਲਈ ਹੋਰ ਕੁਝ ਜਿਹੜਾ ਕਿ ਨਹੀਂ ਆ। ਪਰ ਦੱਸ ਦਿੰਦੇ ਆ ਕਿ ਹੁਣ ਇਸ ਮਾਮਲੇ ਤੇ ਅੰਤਿਮ ਬਹਿਸ ਜਿਹੜੀ ਕਿ 29 ਅਕਤੂਬਰ ਨੂੰ ਕੀਤੀ ਜਾਵੇਗੀ, ਤਾਂ ਹੁਣ ਦੇਖਣਾ ਹੋਵੇਗਾ ਕਿ ਉਸ ਦਿਨ ਕੀ ਫੈਸਲਾ ਬਿਕਰਮ ਮਜੀਠੀਆ ਨੂੰ ਲੈ ਕੇ ਜਿਹੜਾ ਕਿ ਉਹਨਾਂ ਦੀ ਸੁਣਵਾਈ ਦੇ ਦੌਰਾਨ ਲਿੱਤਾ ਜਾਵੇਗਾ। ਵਪਾਰੀਆਂ ਦੇ ਚਿਹਰੇ ਤੇ ਜਿਹੜੀ ਰੌਣਕ ਆ ਗਈ ਹੈ। ਜੀ ਹਾਂ, ਦੱਸ ਦਿੰਦੇ ਹਾਂ ਕਿ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ, ਜਿਸ ਦਾ ਸਿੱਧਾ ਅਸਰ ਵਪਾਰੀਆਂ ਤੇ ਪਏਗਾ। ਅਫਗਾਨਿਸਤਾਨ ਦੇ ਕਾਰਜਕਾਰੀ ਵਿਦੇਸ਼ ਮੰਤਰੀ ਮੌਲਵੀ ਅਮੀਰ ਖਾਨ ਮੁਤਾਕੀ ਦੇ ਹਾਲੀਆ ਭਾਰਤ ਦੌਰੇ ਨੇ Punjab ਦੇ ਸਰਹੱਦੀ ਇਲਾਕਿਆਂ ਵਿੱਚ ਵਪਾਰਕ ਹਲਚਲ ਪੈਦਾ ਕਰ ਦਿੱਤੀ ਹੈ। ਤਾਲਿਬਾਨ ਸ਼ਾਸਨ ਦੇ ਸਭ ਤੋਂ ਉੱਚ ਅਧਿਕਾਰੀ ਵਜੋਂ ਮੁਤਾਕੀ ਦਾ ਇਹ ਪਹਿਲਾ ਅਧਿਕਾਰਤ ਦੌਰਾ ਨਾ ਸਿਰਫ ਦੁਵੱਲੇ ਸੰਬੰਧਾਂ ਵਿੱਚ ਨਵਾਂ ਮੋੜ ਲਿਆਇਆ, ਸਗੋਂ ਅੰਮ੍ਰਿਤਸਰ ਦੇ ਆਯਾਤਕਾਰਾਂ ਅਤੇ ਵਪਾਰੀਆਂ ਨੂੰ ਅਟਾਰੀ ਵਾਹਗਾ ਸਰਹੱਦ ਤੇ ਬੰਦ ਪਏ ਕਾਰੋਬਾਰ ਨੂੰ ਮੁੜ ਸੁਰਜੀਤ ਕਰਨ ਦੀ ਉਮੀਦ ਜਗਾਈ ਹੈ। ਦੌਰੇ ਦੌਰਾਨ ਭਾਰਤੀ ਵਿਦੇਸ਼ ਮੰਤਰੀ ਐਸ ਜੈਸ਼ੰਕਰ ਅਤੇ ਰਾਸ਼ਟਰੀ ਸੁਰੱਖਿਆ ਸਲਾਹਕਾਰ ਅਜੀਤ ਡੋਵਾਲ ਨਾਲ ਹੋਈਆਂ ਗੱਲਬਾਤਾਂ ਵਿੱਚ ਵਪਾਰ, ਪਾਰਗਮਨ ਸਹੂਲਤਾਂ ਅਤੇ ਖੇਤਰੀ ਸਹਿਯੋਗ ਤੇ ਡੂੰਘੀ ਚਰਚਾ ਹੋਈ, ਜਿਸ ਨਾਲ ਸਥਾਨਕ ਵਪਾਰਕ ਭਾਈਚਾਰੇ ਵਿੱਚ ਉਤਸ਼ਾਹ ਹੈ। ਮੁਤਾਕੀ ਦਾ 9 ਤੋਂ 16 ਅਕਤੂਬਰ ਤੱਕ ਚੱਲਿਆ ਇਹ ਦੌਰਾ ਸੰਯੁਕਤ ਰਾਸ਼ਟਰ ਦੀ ਪਾਬੰਦੀ ਕਮੇਟੀ ਤੋਂ ਮਿਲੀ ਵਿਸ਼ੇਸ਼ ਛੋਟ ਤੋਂ ਬਾਅਦ ਸੰਭਵ ਹੋਇਆ। ਉਹਨਾਂ ਨੇ ਨਵੀਂ ਦਿੱਲੀ ਵਿੱਚ ਭਾਰਤੀ ਨੇਤਾਵਾਂ ਨਾਲ ਮੁਲਾਕਾਤ ਤੋਂ ਇਲਾਵਾ ਉੱਤਰ ਪ੍ਰਦੇਸ਼ ਦੇ ਦਾਰੁਲ ਉਲੂਮ ਦੇਵਬੰਦ ਦਾ ਵੀ ਦੌਰਾ ਕੀਤਾ, ਜਿੱਥੇ ਉਹਨਾਂ ਨੇ ਇਸਲਾਮੀ ਸਿੱਖਿਆ ਕੇਂਦਰ ਦੇ ਉਲੇਮਾ ਨਾਲ ਭੇਟ ਕੀਤੀ ਅਤੇ ਭਾਰਤ ਅਫਗਾਨਿਸਤਾਨ ਦੇ ਇਤਿਹਾਸਕ ਸੰਬੰਧਾਂ ਦੀ ਸ਼ਲਾਘਾ ਵੀ ਕੀਤੀ। ਅੰਮ੍ਰਿਤਸਰ ਦੇ ਵਪਾਰੀਆਂ ਲਈ ਇਹ ਦੌਰਾ ਖਾਸ ਤੌਰ ਤੇ ਮਹੱਤਵਪੂਰਨ ਹੈ, ਕਿਉਂਕਿ ਅਟਾਰੀ ਵਾਹਗਾ ਸਰਹੱਦ ਅਫਗਾਨਿਸਤਾਨ ਨਾਲ ਭਾਰਤ ਦਾ ਇੱਕਮਾਤਰ ਜ਼ਮੀਨੀ ਵਪਾਰਕ ਦਰਵਾਜ਼ਾ ਹੈ ਤੇ ਅਫਗਾਨਿਸਤਾਨ ਕੋਲ ਆਪਣਾ ਕੋਈ ਸਮੁੰਦਰੀ ਬੰਦਰਗਾਹ ਨਾ ਹੋਣ ਕਾਰਨ ਇਹ ਰੂਟ ਉਸ ਲਈ ਜੀਵਨ ਰੇਖਾ ਦਾ ਕੰਮ ਕਰਦਾ ਹੈ। ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਜਿਹੜੇ ਉਹਨਾਂ ਦੇ ਵੱਲੋਂ ਲੁਧਿਆਣਾ ਦਾ ਦੌਰਾ ਕੀਤਾ ਗਿਆ। ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਮੰਗਲਵਾਰ ਨੂੰ ਲੁਧਿਆਣਾ ਪਹੁੰਚੇ। ਮੌਨਸੂਨ ਸੀਜ਼ਨ ਦੇ ਦੌਰਾਨ Punjab ਵਿੱਚ ਆਏ ਹੜ੍ਹਾਂ ਤੋਂ ਬਾਅਦ ਇਹ ਕੇਂਦਰੀ ਖੇਤੀਬਾੜੀ ਮੰਤਰੀ ਦਾ ਸੂਬੇ ਦਾ ਦੂਜਾ ਦੌਰਾ ਹੈ। ਖੇਤੀਬਾੜੀ ਮੰਤਰੀ ਨੇ ਲਾਡੋਵਾਲ ਦੇ ਵਿੱਚ ICAR ਮੱਕੀ ਖੋਜ ਕੇਂਦਰ ਦਾ ਦੌਰਾ ਕੀਤਾ ਤੇ ਇਸ ਤੋਂ ਬਾਅਦ ਉਹਨਾਂ ਦੇ ਵੱਲੋਂ ਮੀਡੀਆ ਨਾਲ ਵੀ ਜਿਹੜਾ ਕਿ ਰਾਬਤਾ ਕੀਤਾ ਗਿਆ, ਆਪਣਾ ਪੱਖ ਉਹਨਾਂ ਦੇ ਸਾਹਮਣੇ ਰੱਖਿਆ ਗਿਆ। ਉਹਨਾਂ ਨੇ ਉੱਥੇ ਅਧਿਕਾਰੀਆਂ ਨਾਲ ਮੀਟਿੰਗ ਕੀਤੀ, ਸੰਸਥਾ ਦੇ ਕੰਮ ਦਾ ਮੁਲਾਂਕਣ ਕੀਤਾ ਅਤੇ ਸੰਸਥਾ ਦੀ ਨਵੀਂ ਇਮਾਰਤ ਦਾ ਉਦਘਾਟਨ ਵੀ ਕੀਤਾ। ਉਦਘਾਟਨ ਤੋਂ ਪਹਿਲਾਂ ਖੇਤੀਬਾੜੀ ਮੰਤਰੀ ਵੈਦਿਕ ਮੰਤਰਾਂ ਦਾ ਜਾਪ ਕਰਕੇ ਸਾਰਿਆਂ ਦਾ ਦਿਲ ਜਿੱਤ ਲਿਆ ਤੇ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ। ਕੇਂਦਰੀ ਖੇਤੀਬਾੜੀ ਰਾਜ ਮੰਤਰੀ ਭਾਗੀਰਥ ਚੌਧਰੀ ਅਤੇ ਕੇਂਦਰੀ ਰੇਲ ਰਾਜ ਮੰਤਰੀ ਰਵਨੀਤ ਬਿੱਟੂ ਵੀ ਉਹਨਾਂ ਦੇ ਨਾਲ ਮੌਜੂਦ ਸਨ।
Punjab की जनता को जब जैसी सेवा की जरूरत होगी, केंद्र सरकार Punjab की विकास की और Punjab की जनता की सेवा के लिए निरंतर खड़ी रहेगी और जब जरूरत पड़ेगी हम आएंगे, बार बार आएंगे।
मैं मान साहब से कहना चाहता हूं, ऐसी ऐसी राजनीति ना करवाएं। मैंने एक शब्द अभी के पहले लुधियाना में भी प्रेस ने, जब हम मक्का अनुसंधान संस्थान के नवनिर्मित भवन का उद्घाटन कर रहे थे, उसमें मक्का पर हमने पूरी एक कॉन्फ्रेंस की, जिसमें मक्का का उत्पादन बढ़ाने के लिए कौन कौन से उपाय किए जाने चाहिए उस पर बात की। तब भी मैंने कहा नहीं, कोई राजनीति नहीं। ये वैसे कोई राजनीति के या ऐसा नाटक करने के लिए नहीं है कि मत आओ मत आओ मत आओ। हमको मिलजुल के राजनीति की जगह राजनीति करें। इस समय तो जनता की सेवा में हमको ठीक ढंग से जुटना चाहिए। प्रधानमंत्री जी कटिबद्ध हैं, संकल्पबद्ध हैं Punjab की प्रगति के लिए, Punjab के विकास के लिए। मैंने दो चिट्ठियां लिखी मान साहब को, इनकी प्रतिलिपि भी उपलब्ध करा दूंगा। एक मैंने मान साहब को यह निवेदन किया कि फसल बीमा योजना, प्रधानमंत्री फसल बीमा योजना देश के अधिकांश 23 से ज्यादा राज्यों में लागू है, Punjab को भी लागू करनी चाहिए। अगर ये योजना लागू होती तो जिन किसानों की फसल खराब हुई है उनको लगभग पूरी राहत की राशि इस योजना के अंतर्गत मिल जाती है, लेकिन Punjab ने ये योजना लागू नहीं की। प्रधानमंत्री फसल बीमा योजना ये Punjab में लागू नहीं है। हमने पत्र लिख के आग्रह किया। एनडीआरएफ के तहत चाहे पशुओं की मृत्यु हो या इंसान की जान जाए, चाहे सिल्ट हटाने की व्यवस्था हो।
ਧਨਤੇਰਸ ਤੇ ਦੀਵਾਲੀ ਤੋਂ ਪਹਿਲਾਂ ਸੋਨੇ ਦੀਆਂ ਕੀਮਤਾਂ ਦੇ ਵਿੱਚ ਜਿਹੜਾ ਕਿ ਉਤਾਰ ਚੜਾਵ ਦੇਖਿਆ ਜਾ ਰਿਹਾ ਹੈ। ਧਨਤੇਰਸ ਤੋਂ ਪਹਿਲਾਂ ਪ੍ਰਚੂਨ ਵਿਕਰੇਤਾਵਾਂ ਅਤੇ ਗਹਿਣਿਆਂ ਦੀ ਭਾਰੀ ਖਰੀਦਦਾਰੀ ਕਾਰਨ ਰਾਸ਼ਟਰੀ ਰਾਜਧਾਨੀ ਦੇ ਸਰਾਫਾ ਬਾਜ਼ਾਰ ਵਿੱਚ ਮੰਗਲਵਾਰ ਨੂੰ ਸੋਨੇ ਦੀਆਂ ਕੀਮਤਾਂ 2850 ਰੁਪਏ ਵੱਧ ਕੇ ਪਹਿਲੀ ਵਾਰ 1.3 ਲੱਖ ਰੁਪਏ ਪ੍ਰਤੀ 10 ਗ੍ਰਾਮ ਦੇ ਪੱਧਰ ਨੂੰ ਪਾਰ ਕਰ ਗਈਆਂ। ਆਲ ਇੰਡੀਆ ਸਰਾਫਾ ਐਸੋਸੀਏਸ਼ਨ ਦੇ ਅਨੁਸਾਰ 99.9% ਸ਼ੁੱਧਤਾ ਵਾਲਾ ਸੋਨਾ 2850 ਰੁਪਏ ਵੱਧ ਕੇ 1,30,800 ਰੁਪਏ ਪ੍ਰਤੀ 10 ਗ੍ਰਾਮ ਰਿਕਾਰਡ ਉੱਚ ਪੱਧਰ ਤੇ ਪਹੁੰਚ ਗਿਆ, ਜੋ ਕਿ ਇਸ ਦੀ ਪਿਛਲੀ ਬੰਦ ਕੀਮਤ 1,27,950 ਰੁਪਏ ਪ੍ਰਤੀ 10 ਗ੍ਰਾਮ ਸੀ। 99.5% ਸ਼ੁੱਧਤਾ ਵਾਲਾ ਸੋਨਾ ਵੀ 2850 ਰੁਪਏ ਵੱਧ ਕੇ 1,30,200 ਰੁਪਏ ਪ੍ਰਤੀ 10 ਗ੍ਰਾਮ ਨਵੇਂ ਰਿਕਾਰਡ ਉੱਚ ਪੱਧਰ ਤੇ ਪਹੁੰਚ ਗਿਆ, ਜੋ ਕਿ ਇਸ ਦੀ ਪਿਛਲੀ ਬੰਦ ਕੀਮਤ 1,27,350 ਰੁਪਏ ਪ੍ਰਤੀ 10 ਗ੍ਰਾਮ ਸੀ।
ਚਾਂਦੀ ਵੀ 6000 ਰੁਪਏ ਵੱਧ ਕੇ 1,85,000 ਰੁਪਏ ਪ੍ਰਤੀ ਕਿਲੋਗ੍ਰਾਮ ਸਰਬਕਾਲੀ ਉੱਚ ਪੱਧਰ ਤੇ ਪਹੁੰਚ ਗਈ, ਜੋ ਕਿ ਲਗਾਤਾਰ ਪੰਜਵੇਂ ਦਿਨ ਵਾਧੇ ਦਾ ਸੰਕੇਤ ਹੈ। ਸਰਕਾਰੀ ਮੁਲਾਜ਼ਮਾਂ ਦੇ ਲਈ ਦੀਵਾਲੀ ਦਾ ਬੋਨਸ ਐਲਾਨ ਦਿੱਤਾ ਗਿਆ। ਦੀਵਾਲੀ ਤੋਂ ਪਹਿਲਾਂ ਮੁੱਖ ਮੰਤਰੀ ਨੇ ਸੂਬੇ ਦੇ ਸਰਕਾਰੀ ਕਰਮਚਾਰੀਆਂ ਨੂੰ ਇੱਕ ਵੱਡਾ ਤੋਹਫਾ ਦੇ ਕੇ ਉਹਨਾਂ ਦੇ ਚਿਹਰਿਆਂ ਤੇ ਮੁਸਕਰਾਹਟ ਲਿਆ ਦਿੱਤੀ ਹੈ। ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਨੇ ਸਰਕਾਰੀ ਕਰਮਚਾਰੀਆਂ ਲਈ ਵੱਡਾ ਐਲਾਨ ਕੀਤਾ ਹੈ। ਦੀਵਾਲੀ ਦੇ ਖਾਸ ਮੌਕੇ ਤੇ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਨੇ ਵਿੱਤੀ ਸਾਲ 2024-25 ਲਈ ਰਾਜ ਸਰਕਾਰੀ ਕਰਮਚਾਰੀਆਂ ਨੂੰ ਬੋਨਸ ਦੇਣ ਦਾ ਫੈਸਲਾ ਕੀਤਾ ਹੈ। ਮੁੱਖ ਮੰਤਰੀ ਨੇ ਕਿਹਾ, ਇਹ ਫੈਸਲਾ ਸੂਬਾ ਸਰਕਾਰ ਵੱਲੋਂ ਮੁਲਾਜ਼ਮਾਂ ਦੀ ਸਖਤ ਮਿਹਨਤ ਅਤੇ ਸਮਰਪਣ ਭਾਵਨਾ ਦੀ ਕਦਰ ਕਰਨ ਦਾ ਪ੍ਰਤੀਕ ਹੈ। ਸਰਕਾਰੀ ਕਰਮਚਾਰੀ ਸੂਬੇ ਦੀ ਤਰੱਕੀ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਂਦੇ ਹਨ ਅਤੇ ਸਰਕਾਰ ਹਰ ਪੱਧਰ ਤੇ ਉਹਨਾਂ ਦੀ ਭਲਾਈ ਦੇ ਲਈ ਵਚਨਬੱਧ ਹੈ। ਹਰੇਕ ਯੋਗ ਕਰਮਚਾਰੀ ਨੂੰ 6908 ਰੁਪਏ ਦਾ ਲਾਭ ਮਿਲੇਗਾ। ਵਿੱਤ ਵਿਭਾਗ ਦੁਆਰਾ ਜਾਰੀ ਇੱਕ ਆਦੇਸ਼ ਵਿੱਚ ਸਪਸ਼ਟ ਕਿਹਾ ਗਿਆ ਕਿ ਰਾਜ ਦੇ ਕਰਮਚਾਰੀਆਂ ਨੂੰ ਉਤਪਾਦਕਤਾ ਲਿੰਕਡ ਬੋਨਸ ਮਿਲੇਗਾ। ਇਹ ਬੋਨਸ 30 ਦਿਨਾਂ ਦੀ ਤਨਖਾਹ ਦੇ ਆਧਾਰਿਤ ਹੋਵੇਗਾ, ਜਿਸ ਦੀ ਵੱਧ ਤੋਂ ਵੱਧ ਸੀਮਾ 7000 ਹੋਵੇਗੀ। ਮੁੱਖ ਮੰਤਰੀ ਨੇ ਕਿਹਾ ਕਿ ਦੀਵਾਲੀ ਖੁਸ਼ੀਆਂ ਅਤੇ ਏਕਤਾ ਦਾ ਤਿਉਹਾਰ ਹੈ। ਇਸ ਫੈਸਲੇ ਨਾਲ ਸੂਬੇ ਦੇ ਲਗਭਗ 14,82,000 ਕਰਮਚਾਰੀਆਂ ਨੂੰ ਸਿੱਧਾ ਲਾਭ ਹੋਵੇਗਾ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਜੋ ਕਿ Punjab ਸਰਕਾਰ ਯਾਨੀ ਮਾਨ ਸਰਕਾਰ ਦੇ ਵੱਲੋਂ ਚਲਾਈ ਗਈ ਹੈ, ਜਿਸ ਦਾ ਉਦੇਸ਼ Punjab ਦੇ ਵਿੱਚੋਂ ਨਸ਼ੇ ਨੂੰ ਮੁਕੰਮਲ ਤੌਰ ਤੇ ਖਤਮ ਕਰਨਾ ਹੈ। ਦੱਸ ਦਿੰਦੇ ਹਾਂ ਕਿ ਵੱਖ-ਵੱਖ ਥਾਵਾਂ ਤੇ ਛਾਪੇਮਾਰੀ ਕੀਤੀ ਜਾਂਦੀ ਹੈ, ਹਰ ਰੋਜ਼ ਕਾਰਵਾਈ ਜਿਹੜੀ ਕੀਤੀ ਜਾਂਦੀ ਹੈ, ਬੁਲਡੋਜ਼ਰ ਐਕਸ਼ਨ ਲਿੱਤੇ ਜਾਂਦੇ ਨੇ। ਤਾਂ ਇਸ ਵੇਲੇ ਅੰਮ੍ਰਿਤਸਰ ਦੇ ਵਿੱਚ ਕਾਰਵਾਈ ਕੀਤੀ ਗਈ ਹੈ ਤੇ ਪੁਲਿਸ ਦੇ ਵੱਲੋਂ ਉਸ ਤੋਂ ਬਾਅਦ ਬਿਆਨ ਵੀ ਜਾਰੀ ਕੀਤਾ ਗਿਆ।
2133, 2133 ਬੰਦੇ ਫੜੇ ਜਾ ਚੁੱਕੇ ਆ ਸਮਗਲਰਸ ਔਰ 250 kilo 521 gram heroin, 29 kilo opium, 325 25 kilo narcotic powder ਤੇ ਡਰੱਗ ਮਨੀ ਜਿਹੜੀ ਆ 2.88 ਕਰੋੜ ਇਹ ਬਰਾਮਦ ਹੋ ਚੁੱਕੀ ਹੈ। 96 ਵਹੀਕਲਸ ਰਿਕਵਰ ਕੀਤੀਆਂ ਗਈਆਂ ਅੰਡਰ ਐਨਡੀਪੀਐਸ ਐਕਟ। ਔਰ ਅੱਜ ਇੱਥੇ ਮੋਹਕਮਪੁਰਾ ਏਰੀਏ ਦੇ ਵਿੱਚ ਅਸੀਂ ਆਏ ਆ, ਜਿਹੜਾ ਸਰਪੰਚ ਚੌਕ ਆਪਾਂ ਕਹਿੰਦੇ ਆ ਔਰ ਪਿਆਰਾ ਸਿੰਘ ਦੀ ਹਵੇਲੀ ਵੱਜਦੀ ਹੈ, ਉੱਥੇ ਰੋਹਿਤ ਸਿੰਘ ਏਲੀਅਸ ਕਾਲੂ ਹੈਗਾ, ਸਨ ਆਫ ਜਸਪਾਲ ਸਿੰਘ, ਜਿਹਦੇ ਕੇ ਖਿਲਾਫ 4 ਮੁਕੱਦਮੇ ਐਨਡੀਪੀਐਸ ਦੇ ਦਰਜ ਨੇ। ਉਹ 2022 ਤੋਂ ਲਗਾਤਾਰ ਮੁਕੱਦਮੇ ਦਰਜ ਕੀਤੇ ਜਾ ਰਹੇ ਨੇ ਔਰ habitual drug peddler oblique supplier ਕਹਿ ਸਕਦੇ ਆ। ਔਰ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਜਿਹੜਾ ਇਹਦਾ ਘਰ ਬਣਾਇਆ ਗਿਆ, ਉਹਨੂੰ ਇਲੀਗਲ ਕਰਾਰ ਦਿੱਤਾ ਗਿਆ। ਪੁਲਿਸ ਹੈਲਪ ਸਾਡੇ ਤੋਂ ਮੰਗੀ ਗਈ। ਮੈਂ ਆਪ ਖੁਦ ਤੇ ਸਾਰੇ ਸੀਨੀਅਰ ਅਫਸਰ, ਜਿਸ ਚ ਡੀਸੀਪੀ ਆਲਮ ਵਿਜੇ ਜੀ, ਮੈਡਮ ਜਸਰੂਪ, ਗਗਨਦੀਪ ਸਾਡੇ ਔਰ ਐਸਐਚਓ ਹਰਪ੍ਰਕਾਸ਼ ਤੇ ਜਸਜੀਤ ਮਕਬੂਲਪੁਰਾ ਸਾਰੇ ਇੱਥੇ ਹਾਜ਼ਰ ਨੇ, ਸਿਰਫ ਇੱਕ ਮੈਸੇਜ ਕਲੀਅਰ ਦੇਣ ਵਾਸਤੇ ਕਿ ਇਲੀਗਲ ਔਰ ਡਰੱਗ ਨਾਲ ਰਿਲੇਟਡ ਜਿਹੜੀਆਂ ਆਪਾਂ ਗਲਤ ਕਮਾਈਆਂ ਕਰਦੇ ਆ, ਉਹਦਾ ਸਾਡੇ ਸਮਾਜ ਦੇ ਵਿੱਚ ਕੋਈ ਜਗ੍ਹਾ ਨਹੀਂ ਹੈ। ਉਹਦਾ ਹਸ਼ਰ ਇਹੀ ਹੋਣਾ ਜੋ ਤੁਹਾਡੇ ਸਾਹਮਣੇ ਆਪਾਂ ਦੇਖ ਰਹੇ ਹਾਂ। ਤਾਂ ਮੈਂ ਤੁਹਾਡੇ ਰਾਹੀਂ ਸਾਰੇ ਯੰਗਸਟਰਸ ਨੂੰ ਔਰ ਸਾਰੇ ਸਮਾਜ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਕਿ ਮਿਹਨਤ ਦੀ ਕਮਾਈ ਕਰੋ, ਉਹਦੇ ਵਿੱਚ ਹੀ ਬਰਕਤ ਹੈ ਔਰ ਇਹਨਾਂ ਚੀਜ਼ਾਂ ਦਾ ਇਹੀ ਹਸ਼ਰ ਹੁੰਦਾ ਔਰ ਅਲਟੀਮੇਟਲੀ ਆਪਾਂ ਜੇਲ੍ਹ 'ਚ ਹੁੰਨੇ ਆ। ਇਹ ਰੋਹਿਤ ਕੁਮਾਰ ਵੀ ਹੁਣ ਜੇਲ੍ਹ 'ਚ ਹੈ, ਜਿਹਦੀਆਂ ਰਿਕਵਰੀਆਂ ਦੇਖੀਏ, ਮਤਲਬ ਹੀਰੋਇਨ ਦੀਆਂ ਹੀ ਸਾਰੀਆਂ ਰਿਕਵਰੀਆਂ ਚਾਰੋਂ ਕੇਸਿਸ ਦੇ ਵਿੱਚ। ਪਹਿਲਾ ਮੁਕੱਦਮਾ ਇਹਦੇ ਖਿਲਾਫ 2/7/2022 ਦੇ ਵਿੱਚ ਦਰਜ ਹੋਇਆ। ਉਸ ਤੋਂ ਬਾਅਦ ਜ਼ਮਾਨਤ ਤੇ ਆਉਣ ਤੋਂ ਬਾਅਦ 24 ਚ ਦੋ ਮੁਕੱਦਮੇ ਦਰਜ ਹੋਏ, 25 ਚ ਹੁਣ ਲੇਟੈਸਟ 12/3 ਦਾ ਹੈਗਾ ਔਰ ਇਸ ਟਾਈਮ ਵੀ ਜੇਲ੍ਹ 'ਚ ਹੈ। ਸੋ ਬੇਸਿਕਲੀ ਜਿਹੜੀ ਇਹ ਮੁਹਿੰਮ ਹੈ, ਇਸੇ ਤਰ੍ਹਾਂ ਜਾਰੀ ਰਹੂਗੀ ਔਰ ਜਿਹੜੀ ਇਹ 15ਵੀਂ ਡੈਮੋਲੀਸ਼ਨ ਹੈ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੀ ਜੁਰਿਸਡਿਕਸ਼ਨ।
ਤੇ ਉਹਦੇ ਲਈ ਭਾਰਤ ਦੇ ਵੱਲੋਂ ਇੱਕ ਵੱਡਾ ਤੇ ਅਹਿਮ ਫੈਸਲਾ ਲਿੱਤਾ ਗਿਆ। ਭਾਰਤ ਸਰਕਾਰ ਦੇ ਸੰਚਾਰ ਮੰਤਰਾਲੇ ਦੇ ਡਾਕ ਵਿਭਾਗ ਨੇ ਸੰਯੁਕਤ ਰਾਜ ਅਮਰੀਕਾ ਲਈ ਸਾਰੀਆਂ ਸ਼੍ਰੇਣੀਆਂ ਦੀਆਂ ਅੰਤਰਰਾਸ਼ਟਰੀ ਡਾਕ ਸੇਵਾਵਾਂ ਨੂੰ ਮੁੜ ਸ਼ੁਰੂ ਕਰਨ ਦਾ ਐਲਾਨ ਕਰ ਦਿੱਤਾ ਹੈ। ਇਹ ਸੇਵਾਵਾਂ 15 ਅਕਤੂਬਰ 2025 ਤੋਂ ਪ੍ਰਭਾਵੀ ਹੋਣਗੀਆਂ। ਇਸ ਤੋਂ ਪਹਿਲਾਂ 22 ਅਗਸਤ 2025 ਨੂੰ ਜਾਰੀ ਕੀਤੇ ਗਏ ਇੱਕ ਮੈਮੋਰੈਂਡਮ ਰਾਹੀਂ ਅਮਰੀਕਾ ਲਈ ਡਾਕ ਸੇਵਾਵਾਂ ਮੁਅੱਤਲ ਕਰ ਦਿੱਤੀਆਂ ਗਈਆਂ ਸਨ। ਇਹ ਕਦਮ ਅਮਰੀਕੀ ਪ੍ਰਸ਼ਾਸਨ ਦੇ ਕਾਰਜਕਾਰੀ ਆਦੇਸ਼ ਚੁੱਕਿਆ ਗਿਆ ਸੀ, ਜਿਸ ਨੇ ਸਾਰੀਆਂ ਡਾਕ ਸ਼ਿਪਮੈਂਟਾਂ ਲਈ ਡੀ ਮਿਨੀਮਿਸ ਨੂੰ ਮੁਅੱਤਲ ਕਰ ਦਿੱਤਾ ਸੀ ਤੇ ਮੁਅੱਤਲੀ ਦਾ ਕਾਰਨ ਅਮਰੀਕੀ ਕਸਟਮਜ਼ ਅਤੇ ਬਾਰਡਰ ਪ੍ਰੋਟੈਕਸ਼ਨ ਦੁਆਰਾ ਆਯਾਤ ਡਿਊਟੀਆਂ ਦੀ ਉਗਰਾਹੀ ਅਤੇ ਭੁਗਤਾਨ ਲਈ ਨਵੀਆਂ ਰੈਗੂਲੇਟਰੀ ਜ਼ਰੂਰਤਾਂ ਦੀ ਸ਼ੁਰੂਆਤ ਸੀ। ਵਿਆਪਕ ਸਿਸਟਮ ਵਿਕਾਸ ਅਤੇ ਦਿੱਲੀ ਦੇ ਮਹਾਰਾਸ਼ਟਰ ਸਰਕਲਾਂ ਵਿੱਚ ਸਫਲ ਅਜ਼ਮਾਇਸ਼ਾਂ ਤੋਂ ਬਾਅਦ ਇੰਡੀਆ ਪੋਸਟ ਨੇ ਹੁਣ ਡਿਲੀਵਰੀ ਡਿਊਟੀ ਪੇਡ ਪ੍ਰੋਸੈਸਿੰਗ ਲਈ ਇੱਕ ਪਾਲਣਾ ਅਨੁਕੂਲ ਪ੍ਰਣਾਲੀ ਸਥਾਪਿਤ ਕੀਤੀ ਹੈ ਤੇ ਇਸ ਨਵੇਂ ਪ੍ਰਬੰਧ ਤਹਿਤ ਅਮਰੀਕਾ ਨੂੰ ਭੇਜੀਆਂ ਜਾਣ ਵਾਲੀਆਂ ਸ਼ਿਪਮੈਂਟਾਂ ਤੇ ਲਾਗੂ ਹੋਣ ਵਾਲੀ ਸਾਰੀ ਕਸਟਮ ਡਿਊਟੀ ਬੁਕਿੰਗ ਦੇ ਸਮੇਂ ਹੀ ਭਾਰਤ ਦੇ ਵਿੱਚ ਅਗਾਊਂ ਇਕੱਠੀ ਕੀਤੀ ਜਾਵੇਗੀ। ਇਹ ਰਾਸ਼ੀ ਮਨਜ਼ੂਰਸ਼ੁਦਾ ਯੋਗ ਧਿਰਾਂ ਰਾਹੀਂ ਸਿੱਧੇ CBP ਨੂੰ ਭੇਜੀ ਜਾਵੇਗੀ। ਖੇਡ ਜਗਤ ਦੀ ਗੱਲ ਕੀਤੀ ਜਾਵੇ ਤਾਂ ਇੱਕ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਦੱਸ ਦਿੰਦੇ ਹਾਂ ਕਿ ਭਾਰਤ ਦੇ ਨੌਜਵਾਨ ਦੇ ਵੱਲੋਂ ਭਾਰਤ ਦਾ ਨਾਮ ਰੌਸ਼ਨ ਕੀਤਾ ਗਿਆ ਹੈ। ਆਂਧਰਾ ਪ੍ਰਦੇਸ਼ ਦੇ ਕੁਰਨੂਲ ਦੇ ਪਰਬਤਾਰੋਹੀ ਭਰਤ ਥਮਨੇਨੀ ਮੰਗਲਵਾਰ ਨੂੰ 6ਵੇਂ ਸਭ ਤੋਂ ਉੱਚ ਪਰਬਤ ਮਾਊਂਟ ਚੋ ਯੂ ਦੇ ਚੜ੍ਹਾਈ ਕਰਨ ਦੇ ਨਾਲ ਦੁਨੀਆ ਦੀਆਂ 14 ਸਭ ਤੋਂ ਉੱਚੀਆਂ ਚੋਟੀਆਂ ਚੋਂ 9 ਤੇ ਫਤਿਹ ਕਰਨ ਵਾਲੇ ਪਹਿਲੇ ਭਾਰਤੀ ਬਣ ਗਏ। ਇਸ 36 ਸਾਲਾ ਪਰਬਤਾਰੋਹੀ ਦੇ ਕਰੀਬੀ ਸੂਤਰਾਂ ਨੇ ਦੱਸਿਆ ਕਿ ਇਸ ਉਪਲਬਧੀ ਤੋਂ ਪਹਿਲਾਂ ਤਮਿਨੇਨੀ ਨੇ ਮਈ 2017 ਚ ਮਾਊਂਟ ਐਵਰੈਸਟ, ਸਤੰਬਰ 2018 ਵਿੱਚ ਮਾਊਂਟ ਮਨਾਸਲੂ, ਮਈ 2019 ਵਿੱਚ ਮਾਊਂਟ ਲੋਹੋਤਸੇ, ਮਾਰਚ 2022 ਦੇ ਵਿੱਚ ਮਾਊਂਟ ਅਨਪੂਰਨਾ, ਅਪ੍ਰੈਲ 2022 ਦੇ ਵਿੱਚ ਮਾਊਂਟ ਕੰਚਨਜੰਗਾ, ਮਈ 2023 ਵਿੱਚ ਮਾਊਂਟ ਮਕਾਲੂ, ਅਕਤੂਬਰ 2024 ਵਿੱਚ ਮਾਊਂਟ ਸ਼ੀਸ਼ਪੰਗਮਾ ਅਤੇ ਅਪ੍ਰੈਲ 2025 ਵਿੱਚ ਮਾਊਂਟ ਧੌਲਾਗਿਰੀ ਤੇ ਚੜ੍ਹਾਈ ਕੀਤੀ ਸੀ। ਇਹ ਸਾਰੀਆਂ 8000 ਮੀਟਰ ਤੋਂ ਵੱਧ ਉੱਚੀਆਂ ਚੋਟੀਆਂ ਹਨ ਤੇ ਬਚੀਆਂ ਹੋਈਆਂ ਪੰਜ ਚੋਟੀਆਂ ਮਾਊਂਟ K2, ਨੰਗਾ ਪਰਬਤ, ਗਸ਼ੇਰਬਰੂਮ 1 ਅਤੇ 2 ਤੇ ਬਰਾਡ ਪੀਕ ਪਾਕਿਸਤਾਨ 'ਚ ਹੈ ਅਤੇ ਮੌਜੂਦਾ ਸਮੇਂ ਭਾਰਤੀ ਪਰਬਤਰੋਹੀਆਂ ਲਈ ਬੰਦ ਹੈ। ਤਮਨੇਨੀ 30 ਸਤੰਬਰ ਨੂੰ ਚੀਨ ਦੇ ਚੋਯੂ ਬੇਸ ਕੈਂਪ ਪਹੁੰਚੇ ਸਨ, ਪਰ ਖਰਾਬ ਮੌਸਮ ਅਤੇ ਭਾਰੀ ਬਰਫ਼ਬਾਰੀ ਕਾਰਨ ਉਹਨਾਂ ਨੂੰ ਪਹਾੜ ਤੇ ਚੜ੍ਹਨ ਲਈ ਥੋੜਾ ਇੰਤਜ਼ਾਰ ਕਰਨਾ ਪਿਆ, ਜਿਸ ਨਾਲ ਉਹ ਬੇਸ ਕੈਂਪ 'ਚ ਹੀ ਰੁਕੇ ਰਹੇ। ਤਾਂ ਫਿਲਹਾਲ ਦੇ ਲਈ ਇਸ ਬੁਲੇਟਿਨ ਦੇ ਵਿੱਚ ਬਸ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।